ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan। ਅੱਜ ਤੁਹਾਨੂੰ ਲੈ ਕੇ ਆ ਗਿਆ ਪੰਜਾਬ ਦੇ ਪਿੰਡ, ਜ਼ਿਲ੍ਹਾ ਬਠਿੰਡਾ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੇ ਵਿੱਚ। ਜਿਹੜਾ ਚੱਕ ਫਤਿਹ ਸਿੰਘ ਵਾਲਾ ਪਿੰਡ ਹੈ ਜੀ, ਇਹ ਪਿੰਡ ਦੀ ਮੈਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗਾ ਸਾਰੀ, ਇਹ ਤੋਂ ਜਾਣੂ ਕਰਵਾਵਾਂਗੇ ਤੁਹਾਨੂੰ। ਇਹ ਪਿੰਡ ਦਾ ਮੇਨ ਗੇਟ ਆ ਗਿਆ, ਇੱਥੋਂ ਪਿੰਡ ਦੀ ਹੁੰਦੀ ਹੈ ਐਂਟਰੀ ਤੇ ਇਧਰੋਂ ਭੁੱਚੋ ਮੰਡੀ ਤੋਂ ਆਉਂਦੀ ਹੈ ਸੜਕ ਤੇ ਇਧਰੋਂ ਪਿੰਡ ਨੂੰ ਜਾਂਦੀ ਹੈ ਸੜਕ, ਠੀਕ ਹੈ ਜੀ। ਇਹ ਇਸ ਚੱਕ ਫਤਿਹ ਸਿੰਘ ਵਾਲੇ ਪਿੰਡ ਨੂੰ ਜਾਂਦੀ ਹੈ। ਇਸ ਪਿੰਡ ਦੇ ਤਿੰਨ ਸਿੰਗਰ ਹੋਏ ਨੇ। ਇੱਕ ਬਹੁਤ ਪੁਰਾਣੇ ਸਿੰਗਰ ਗੋਰਾ ਚੱਕ ਵਾਲਾ, ਜਿਹਨੂੰ ਬਹੁਤ ਸੁਣਿਆ ਤੇ ਸੁਪਰ ਡੂਪਰ ਹਿੱਟ ਗੀਤ ਰਹੇ ਨੇ ਉਹਨਾਂ ਦੇ। ਤੇ ਜਿਹੜੇ ਇਹ 1990 ਤੋਂ 2000 ਦੇ ਵਿੱਚ ਵਿੱਚ ਵਾਲੇ ਨੇ, ਉਹ ਸਮਝ ਸਕਦੇ ਆ ਵੀ ਗੋਰਾ ਚੱਕ ਵਾਲਾ ਕੌਣ ਸੀ। ਤੇ ਦੂਜੇ ਕਲਾਕਾਰ ਇੱਥੋਂ ਦੇ ਹੈਗੇ ਨੇ ਜੀ ਗੁਰਸਿੱਧੂ, ਗੁਰਸਿੱਧੂ ਜੋ ਅੱਜ ਕੱਲ ਪੂਰਾ ਟੌਪ ਤੇ ਚੱਲ ਰਹੇ ਨੇ, ਉਹਨਾਂ ਦਾ ਵੀ ਪਿੰਡ ਆ। ਤੇ ਤੀਜਾ ਕਲਾਕਾਰ ਜੀ ਇੱਥੋਂ ਦੇ ਹਰਸਿਮਰਨ, ਤੇ ਜਿਨ੍ਹਾਂ ਦੇ ਬਹੁਤ ਗੀਤ ਮਕਬੂਲ ਹੋਏ ਉਹਨਾਂ ਦੇ ਵੀ। ਤੇ ਇੱਕ ਇੱਥੋਂ ਦੇ ਐਮਐਲਏ, ਜੋ ਹੁਣ ਮੌਕੇ ਦੇ ਐਮਐਲਏ ਨੇ ਸਰਦਾਰ ਜਗਸੀਰ ਸਿੰਘ, ਉਹ ਇੱਥੋਂ ਦੇ ਮੌਕੇ ਦੇ ਐਮਐਲਏ ਨੇ, ਉਹਨਾਂ ਦਾ ਵੀ ਪਿੰਡ ਹੈ। ਤੇ ਇੱਕ ਗੱਲ ਹੋਰ, ਸਿਆਸਤ ਦੇ ਬਾਬਾ ਬੋਹੜ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੇ ਸਹੁਰੇ ਨੇ ਇਸ ਪਿੰਡ ਦੇ ਵਿੱਚ, ਠੀਕ ਹੈ ਜੀ। ਇਹ ਪਿੰਡ ਦਾ ਮੇਨ ਗੇਟ ਆ ਗਿਆ ਤੇ ਇੱਥੋਂ ਆਪਾਂ ਹੁਣ ਤੁਹਾਨੂੰ ਪਿੰਡ ਦੀ ਕੱਲੀ ਕੱਲੀ ਚੀਜ਼ ਤੋਂ ਜਾਣੂ ਕਰਵਾਵਾਂਗੇ ਵੀ ਕੀ ਕੁਛ ਇਸ ਪਿੰਡ ਦੇ ਵਿੱਚ ਹੈਗਾ ਤੇ ਕਿੰਨੀ ਕੁ ਇਸ ਪਿੰਡ ਨੇ ਤਰੱਕੀ ਕੀਤੀ ਆ ਤੇ ਮੇਲ ਜੋਲ ਲੋਕਾਂ ਦਾ ਵੀ ਕਿੰਨਾ ਕੁ ਜ਼ਿਆਦਾ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਵੀ ਭਾਈ ਫਤਿਹ ਸਿੰਘ ਗੇਟ, ਇਸ ਪਿੰਡ ਦੇ ਬਾਣੀ ਭਾਈ ਫਤਿਹ ਸਿੰਘ ਜੀ ਨੇ ਸੂਬਾ ਸਰਹੰਦ ਦੇ ਜ਼ਾਲਮ ਵਜੀਦ ਖਾਨ ਦਾ ਸਿਰ ਆਪਣੇ ਹੱਥੀਂ ਆਪਣੀ ਤਲਵਾਰ ਨਾਲ ਕੱਟਿਆ ਸੀ। ਇਤਿਹਾਸਕ ਗੁਰਦੁਆਰਾ ਸਾਹਿਬ ਵੀ ਇਸ ਪਿੰਡ ਦੇ ਵਿੱਚ ਹੈਗਾ ਤੇ ਪਿੰਡ ਬਹੁਤ ਜ਼ਿਆਦਾ ਸੋਹਣਾ ਤੇ ਦੇਖਣ ਵਾਲਾ ਹੈਗਾ। ਤੇ ਆਜੋ ਹੁਣ ਆਪਾਂ ਤੁਹਾਨੂੰ ਪਿੰਡ ਤੋਂ ਕੱਲੀ ਕੱਲੀ ਜਾਣਕਾਰੀ ਤੁਹਾਨੂੰ ਆਪਾਂ ਦੇ ਦਿੰਦੇ ਹਾਂ ਇਸ ਪਿੰਡ ਦੀ। ਤੇ ਜਦੋਂ ਇੱਥੇ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਆਏ ਸੀਗੇ, ਉਦੋਂ ਵੀ ਇੱਥੇ ਪੂਰਾ ਜ਼ੋਰਦਾਰ ਸਵਾਗਤ ਕੀਤਾ ਗਿਆ ਸੀਗਾ ਉਹਨਾਂ ਦਾ। ਤੇ ਇੱਥੋਂ ਪਿੰਡ ਦੀ ਸ਼ੁਰੂਆਤ ਹੁੰਦੀ ਹੈ ਬਾਈ ਜੀ, ਤੇ ਪਿੰਡ ਦੇ ਆਪਾਂ ਗੱਲਬਾਤ ਕਰਾਂਗੇ ਤੇ ਪਿੰਡ ਚੋਂ ਕੱਲੀ ਕੱਲੀ ਚੀਜ਼ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਚੱਕ ਫਤਿਹ ਸਿੰਘ ਵਾਲਾ ਪਿੰਡ ਦੇ ਵਿੱਚ ਅੱਜ ਆਪਾਂ ਆਏ ਹੋਏ ਆ ਤੇ ਬਣੇ ਰਹੋ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਤੇ ਚੈਨਲ ਪਹਿਲਾਂ ਸਬਸਕ੍ਰਾਈਬ ਕਰ ਲਓ, ਆਪਾਂ ਬਥੇਰੇ ਪਿੰਡਾਂ ਦੇ ਵਿੱਚ ਜਾਣਾ, ਉੱਥੋਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ। ਹਾਂਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਇਸ ਪਿੰਡ ਦੇ ਗੁਰਦੁਆਰਾ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ। 18 ਜੇਠ 1706 ਈਸਵੀ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰ ਕੌਰ ਸਮੇਤ ਮਾਈ ਦੇਸਾਂ ਜੀ ਦੇ ਘਰ ਆਏ ਸਨ। ਮਾਈ ਦੇਸਾਂ ਆਪਣੇ ਇਸ ਘਰ ਵਿੱਚ ਇਕੱਲੇ ਰਹਿੰਦੇ ਸਨ। ਪਤੀ ਦੀ ਮ੍ਰਿਤੂ ਤੋਂ ਬਾਅਦ ਮਾਤਾ ਜੀ ਦੀ ਆਖਰੀ ਇੱਛਾ ਸੀ ਵੀ ਉਹਨਾਂ ਦੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਉਸ ਦੇ ਘਰ ਚਰਨ ਪਾਉਣ। ਮਾਤਾ ਦੇਸਾਂ ਜੀ ਨੇ ਆਪਣੇ ਪਤੀ ਨਾਲ ਇੱਕ ਵਾਰ ਅਨੰਦਪੁਰ ਸਾਹਿਬ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਚਰਨ ਪਾਹੁਲ ਅਤੇ ਨਾਮਦਾਨ ਲੈ ਆਏ ਸਨ। ਮਾਤਾ ਜੀ ਹਰ ਵਕਤ ਪ੍ਰਭ ਭਗਤੀ ਵਿੱਚ ਲੀਨ ਰਹਿੰਦੇ ਸਨ। ਮਾਤਾ ਜੀ ਨੇ ਗੁਰੂ ਗੁਰੂ ਕਰਦਿਆਂ ਇੱਕ ਚਿੱਟੇ ਰੰਗ ਦਾ ਖੇਸ ਗੁਰੂ ਸਾਹਿਬ ਲਈ ਕੇ ਰੱਖਿਆ ਸੀ, ਜਿਸ ਦੇ ਕੰਨੀਆਂ ਤੇ ਰੇਸ਼ਮ ਦੇ ਲਾਲ ਡੋਰੇ ਪਾਏ ਸਨ। ਮਾਤਾ ਦੇਸਾਂ ਜੀ ਦੀ ਅਧਿਆਤਮਿਕ ਅਵਸਥਾ ਬਹੁਤ ਉੱਚੀ ਹੋ ਗਈ ਸੀ। ਮਾਤਾ ਦੇਸਾਂ ਜੀ ਹਰ ਵਕਤ ਇਸੇ ਅਰਦਾਸ ਕਰਦੇ ਕਿ ਹੇ ਕਲਗੀਧਰ ਦਸ਼ਮੇਸ਼ ਪਿਤਾ ਜੀ, ਮੇਰੇ ਘਰ ਚਰਨ ਪਾਓ, ਮੈਨੂੰ ਨਿਮਾਣੀ ਨੂੰ ਦਰਸ਼ਨ ਦੇ ਕੇ ਨਦਰ ਨਿਹਾਲ ਕਰੋ। ਮਾਤਾ ਦੇਸਾਂ ਜੀ ਦੀ ਭਗਤੀ ਦੀ ਤੋਂ ਅਰਦਾਸਾਂ ਦੀ ਭਾਵਨਾ ਗੁਰੂ ਸਾਹਿਬ ਤੱਕ ਪਹੁੰਚਦੀ ਰਹਿੰਦੀ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਠਹਿਰੇ ਹੋਏ ਸਨ, ਇਸ ਪਿੰਡ ਵਿੱਚ ਭਾਈ ਫਤਿਹ ਸਿੰਘ, ਭਾਈ ਰਾਮ ਸਿੰਘ, ਬਖਤ ਸਿੰਘ, ਤਖਤ ਸਿੰਘ ਚਾਰੇ ਭਰਾ ਪਰਿਵਾਰ ਸਮੇਤ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਪਹੁੰਚੇ ਤੇ ਗੁਰੂ ਜੀ ਤੋਂ ਅੰਮ੍ਰਿਤ ਛਕ ਕੇ ਸਿੰਘ ਸਜੇ। ਗੁਰੂ ਜੀ ਨੇ ਭਾਈ ਰਾਮ ਸਿੰਘ ਨੂੰ ਕਿਹਾ ਕਿ ਅਸੀਂ ਤੁਹਾਡੇ ਪਿੰਡ ਆਉਣਾ ਚਾਹੁੰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਗੱਲ ਸੁਣ ਕੇ ਚਾਰੇ ਭਰਾ ਬੜੇ ਅਚੰਭਿਤ ਹੋਏ ਤੇ ਹੈਰਾਨ ਵੀ। ਉਹਨਾਂ ਸੋਚਿਆ, ਅਸੀਂ ਸਾਰਾ ਪਰਿਵਾਰ, ਸਾਰਾ ਪਿੰਡ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਇੱਥੇ ਆਏ ਹਾਂ, ਗੁਰੂ ਸਾਹਿਬ ਜੀ ਇੰਨੀ ਤਪਦੀ ਗਰਮੀ ਵਿੱਚ ਵੀ ਸਾਡੇ ਪਿੰਡ ਕਿਉਂ ਜਾਣਾ ਚਾਹੁੰਦੇ ਹਨ? ਗੁਰੂ ਜੀ ਨੇ ਭਾਈ ਰਾਮ ਸਿੰਘ ਅਤੇ ਭਾਈ ਫਤਿਹ ਸਿੰਘ ਜੀ ਨੂੰ ਹੁਕਮ ਕੀਤਾ ਕਿ ਅਸੀਂ ਪਿੰਡ ਜਾ ਕੇ ਤਿਆਰੀ ਕਰੋ, ਅਸੀਂ ਪਿੰਡ ਛੇਤੀ ਆਵਾਂਗੇ, ਸਾਨੂੰ ਕੋਈ ਵੈਰਾਗਣ ਰੂਹ ਯਾਦ ਕਰਦੀ ਹੈ। ਸਾਰਿਆਂ ਇਹ ਗੱਲ ਸੁਣ ਕੇ ਸੋਚਾਂ ਦੇ ਘੋੜੇ ਦੌੜਾਏ ਕਿ ਸਾਡੇ ਪਿੰਡ ਇਹੋ ਜਿਹੀ ਕਿਹੜੀ ਰੂਹ ਹੈ ਜਿਸ ਨੂੰ ਕਲਗੀਧਰ ਦਸ਼ਮੇਸ਼ ਪਿਤਾ ਜੀ ਆਪ ਦਰਸ਼ਨ ਦੇ ਕੇ ਨਿਹਾਲ ਕਰਨਾ ਚਾਹੁੰਦੇ ਹਨ। ਧੰਨ ਧੰਨ ਬ੍ਰਹਮ ਗਿਆਨੀ ਮਾਤਾ ਦੇਸਾਂ ਜੀ ਦੀ ਅਵਸਥਾ ਤੋਂ ਸਾਰਾ ਪਿੰਡ ਅਤੇ ਸ਼ਰੀਕੇ ਕਬੀਲੇ ਵਾਲੇ ਲੋਕ ਅਣਜਾਣ ਸਨ। ਅਖੀਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਦੇਸਾਂ ਜੀ ਦੀ ਭਗਤੀ ਦੀ ਖਿੱਚ ਸਦਕਾ ਮਾਈ ਦੇਸਾਂ ਦੇ ਪਿੰਡ ਆਏ। ਇਸ ਚੁੱਲ੍ਹੇ ਅਤੇ ਤਵੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਚੁੱਲ੍ਹੇ ਤੇ ਮਾਤਾ ਦੇਸਾਂ ਜੀ ਨੇ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਛਕਾਇਆ, ਆਪਣੇ ਹੱਥੀਂ ਬੁਣਿਆ ਹੋਇਆ ਪਵਿੱਤਰ ਖੇਸ ਭੇਂਟ ਕੀਤਾ। ਜੇਠ ਦੀ ਤਪਦੀ ਗਰਮੀ ਹੋਣ ਤੇ ਵੀ ਗੁਰੂ ਸਾਹਿਬ ਨੇ ਖੇਸ ਤਹਿ ਖੋਲ੍ਹ ਕੇ ਉੱਪਰ ਲੈ ਲਿਆ। ਤਿੰਨ ਵਾਰ ਧੰਨ ਤੇਰੀ ਸਿੱਖੀ, ਧੰਨ ਤੇਰੀ ਸਿੱਖੀ, ਧੰਨ ਤੇਰੀ ਸਿੱਖੀ ਕਹਿ ਕੇ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਤਿੰਨ ਲੋਕਾਂ ਦੀ ਸੋਝੀ ਕਰਵਾ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਾਤਾ ਦੇਸਾਂ ਨੂੰ ਕਿਹਾ, ਬੀਬੀ, ਤੇਰੀ ਸਾਈਂ ਦਰ ਸਮਾਈ ਹੈ।
ਇਸ ਬੁਰਜ ਸਾਹਿਬ ਵਿੱਚ ਗੁਰੂ ਜੀ ਰਹੇ, ਉਸ ਦੀਆਂ ਕੱਚੀਆਂ ਕੰਧਾਂ, ਕੜੀਆਂ ਬਾਲਿਆਂ ਵਾਲੀਆਂ ਛੱਤਾਂ ਅੱਜ ਵੀ ਗਵਾਹ ਬਣ ਕੇ ਉਸ ਸਮੇਂ ਦਾ ਦ੍ਰਿਸ਼ ਪੇਸ਼ ਕਰਦੀ ਹੈ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਮਾਈ ਦੇਸਾਂ ਦੇ ਘਰ ਆਪਣਾ ਘਰ ਹੋਣ ਦਾ ਵਰ ਦਿੱਤਾ। ਗੁਰੂ ਜੀ ਨੇ ਕਿਹਾ, ਇਹ ਮੇਰਾ ਘਰ ਹੈ, ਮੇਰੀ ਕਿਰਪਾ ਸਦਾ ਇੱਥੇ ਬਣੀ ਰਹੇਗੀ। ਜੋ ਵੀ ਪ੍ਰਾਣੀ 40 ਦਿਨ ਨੰਗੇ ਪੈਰ ਇਸ ਸਥਾਨ ਤੇ ਹਾਜ਼ਰੀ ਭਰੇਗਾ, ਉਸ ਦੀ ਹਰ ਮਨੋਕਾਮਨਾ ਪੂਰੀ ਹੋਵੇਗੀ। ਮਾਤਾ ਦੇਸਾ ਜੀ ਦੀ ਪ੍ਰੇਮਾ ਭਗਤੀ ਤੋਂ ਖੁਸ਼ ਹੋ ਕੇ ਦਸ਼ਮੇਸ਼ ਪਿਤਾ ਜੀ ਨੇ ਆਪਣੀ ਦਸਤਾਰ ਸਾਹਿਬ ਮਾਈ ਦੇਸਾਂ ਨੂੰ ਦਿੱਤੀ। ਮਾਤਾ ਸੁੰਦਰ ਕੌਰ ਜੀ ਨੇ ਆਪਣੀਆਂ ਖੜਾਵਾਂ, ਮਾਤਾ ਸਾਹਿਬ ਕੌਰ ਜੀ ਨੇ ਆਪਣੇ ਜੁੱਤੇ ਧੰਨ ਧੰਨ ਮਾਤਾ ਦੇਸਾ ਜੀ ਨੂੰ ਨਿਸ਼ਾਨੀ ਵਜੋਂ ਦਿੱਤੇ। ਜੋ ਵਸਤਾਂ ਗੁਰੂ ਸਾਹਿਬ ਜੀ ਦੀ ਸਰੀਰਕ ਛੋਹ ਪ੍ਰਾਪਤ ਹੋ ਗਈਆਂ, ਉਹ ਸਾਰੀਆਂ ਨਿਸ਼ਾਨੀਆਂ ਮਾਤਾ ਦੇਸਾ ਜੀ ਨੇ ਸੰਭਾਲ ਕੇ ਰੱਖੀਆਂ, ਉਹਨਾਂ ਦੀ ਸੇਵਾ ਕਰਦੇ ਰਹੇ। ਮਾਤਾ ਦੇਸਾ ਜੀ ਦੇ ਸੁਪੁੱਤਰ ਬ੍ਰਹਮ ਗਿਆਨੀ ਬਾਬਾ ਸੰਗੂ ਸਿੰਘ ਜੀ ਇਹਨਾਂ ਦੀ ਸੇਵਾ ਸੰਭਾਲ ਕਰਦੇ ਰਹੇ। ਇਸ ਤੋਂ ਬਾਅਦ ਮਾਤਾ ਦੇਸਾ ਜੀ ਦੇ ਭਤੀਜੇ ਬਾਬਾ ਸੁੱਖਾ ਸਿੰਘ ਜੀ ਇਹਨਾਂ ਨਿਸ਼ਾਨੀਆਂ ਦੀ ਅਸਥਾਨ ਤੇ ਸੇਵਾ ਸੰਭਾਲ ਕੀਤੀ। 1706 ਈਸਵੀ ਤੋਂ ਮਾਤਾ ਦੇਸਾ ਜੀ ਦਾ ਪਰਿਵਾਰ ਉਹਨਾਂ ਦੀਆਂ ਨਿਸ਼ਾਨੀਆਂ ਸੇਵਾ ਸੰਭਾਲ ਕਰਦਾ ਰਿਹਾ। ਤੇ ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੀ। ਤੇ ਆਹ ਪੁਰਾਣੀ ਇਮਾਰਤ ਅੱਜ ਵੀ ਤੁਸੀਂ ਦੇਖ ਸਕਦੇ ਹੋ, ਅੱਜ ਵੀ ਜਿਉਂ ਦੀ ਤਿਉਂ, ਬਸ ਮਾੜਾ ਜਿਹਾ ਤੇ ਲੇਪਾ ਪੋਚੀ ਹੋਈ ਹੈ ਤੇ ਬਾਕੀ ਇਮਾਰਤ ਉਵੇਂ ਹੀ ਖੜੀ ਹੈ। ਤੇ ਬਾਕੀ ਹੋਰ ਵੀ ਗੁਰੂ ਸਾਹਿਬ ਦੀਆਂ ਇੱਥੇ ਨਿਸ਼ਾਨੀਆਂ ਨੇ, ਆਪਾਂ ਤੁਹਾਨੂੰ ਉਹ ਤੋਂ ਵੀ ਜਾਣੂ ਕਰਵਾਉਣੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਹੁਣ ਆਪਾਂ ਨਾ ਜਿੱਥੇ ਦਸਵੇਂ ਪਾਤਸ਼ਾਹ ਦੀਆਂ ਨਿਸ਼ਾਨੀਆਂ ਪਈਆਂ ਨੇ, ਉਹ ਨਿਸ਼ਾਨੀਆਂ ਦਾ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਣਾ ਤੇ ਆਪ ਵੀ ਕਰਾਂਗੇ। ਆ ਜਾਓ ਜੀ। ਠੀਕ ਹੈ ਜੀ। ਆਹ ਤੁਸੀਂ ਦਰਸ਼ਨ ਕਰ ਲਓ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ ਲੰਗਰ ਤਿਆਰ ਕਰਨ ਲਈ ਵਰਤੀ ਗਈ ਪਵਿੱਤਰ ਲੋਹ ਆ ਜੀ, ਜਿਹਨੂੰ ਆਪਾਂ ਤਵੀ ਕਹਿ ਦਿੰਦੇ ਆ, ਉਹ ਪਵਿੱਤਰ ਲੋਹ ਆ। ਦਸਵੇਂ ਪਾਤਸ਼ਾਹ ਜੀ ਜਦੋਂ ਲੰਗਰ ਵਾਸਤੇ ਤਿਆਰ ਕਰਦੇ ਹੁੰਦੇ ਸੀ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਵਰੋਸਾਏ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੰਗੂ ਸਿੰਘ ਜੀ ਦੀਆਂ ਗਾਤਰੇ ਵਾਲੀਆਂ ਕਿਰਪਾਨਾਂ ਤੇ ਖੰਡਾ। ਠੀਕ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਪਲੰਘ ਦਾ ਬਾਣ ਆ, ਪਵਿੱਤਰ ਪਲੰਘ ਦਾ ਬਾਣ, ਇਹਦੇ ਵੀ ਦਰਸ਼ਨ ਕਰੋ ਜੀ। ਪੰਥ ਦੇ ਮਹਾਨ ਜਰਨੈਲ ਸ਼ਹੀਦ ਬਾਬਾ ਫਤਿਹ ਸਿੰਘ ਜੀ ਦੀ ਪਵਿੱਤਰ ਸ੍ਰੀ ਸਾਹਿਬ, ਇਹ ਵੀ ਦਰਸ਼ਨ ਕਰੋ ਜੀ ਤੁਸੀਂ। ਤੇ ਇਹ ਜੀ ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜਾ, ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜਾ ਜੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਦਸਤਾਰ ਜੀ, ਦਰਸ਼ਨ ਕਰੋ ਜੀ ਸੰਗਤ ਜੀ। ਤੇ ਅੱਜ ਤੁਹਾਨੂੰ ਅੱਗੇ ਵੀ ਦਰਸ਼ਨ ਕਰਵਾ ਦਈਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰ, ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰ, ਇਹ ਚਾਦਰਾਂ ਨੇ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ। ਭਾਈ ਮਾਤਾ ਦੇਸਾ ਜੀ ਦੀ ਪਵਿੱਤਰ ਪਜਾਮੀ ਤੇ ਮਾਤਾ ਦੇਸਾ ਜੀ ਦਾ ਪਵਿੱਤਰ ਘੱਗਰਾ।
ਮਾਤਾ ਸੁੰਦਰ ਕੌਰ ਜੀ ਦੀਆਂ ਪਵਿੱਤਰ ਖੜਾਵਾਂ, ਖੜਾਵਾਂ ਦੇ ਦਰਸ਼ਨ ਕਰੋ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਕਛਹਿਰਾ ਜੀ, ਇਹ ਤੁਸੀਂ ਦਰਸ਼ਨ ਕਰ ਲਓ ਜੀ। ਮਾਤਾ ਸਾਹਿਬ ਕੌਰ ਜੀ ਦਾ ਗੁਰਗਾਬੀ ਅਤੇ ਤਲਾ, ਆਹ ਤੁਸੀਂ ਦਰਸ਼ਨ ਕਰ ਲਓ ਜੀ ਮਾਤਾ ਸਾਹਿਬ ਕੌਰ ਜੀ ਦਾ। ਤੇ ਇੱਧਰ ਆਹ ਪੁਰਾਣੇ ਆ ਇਹ ਜੀ, ਆਪਾਂ ਜਿਹੜੇ ਇੱਥੇ ਨਿਸ਼ਾਨੀਆਂ ਪਈਆਂ ਨੇ ਦਸਵੇਂ ਪਾਤਸ਼ਾਹ ਦੀਆਂ, ਉਹਨਾਂ ਦਾ ਤੁਹਾਨੂੰ ਜੀ ਇਤਿਹਾਸ ਵੀ ਦੱਸਤਾ ਗੁਰਦੁਆਰਾ ਸਾਹਿਬ ਦਾ ਤੇ ਤੁਹਾਨੂੰ ਦਰਸ਼ਨ ਵੀ ਕਰਵਾਤੇ ਜੀ। ਅੱਗੇ ਵੀ ਹੋਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਹਾਂਜੀ ਬਾਈ ਜੀ, ਇਸ ਪਿੰਡ ਦੇ ਜੀ ਦੂਸਰੇ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਆਪਾਂ ਤਸਵੀਰ ਦਿਖਾ ਰਹੇ ਹਾਂ ਜੀ। ਇਸ ਪਿੰਡ ਦਾ ਦੂਸਰੇ ਗੁਰਦੁਆਰਾ ਸਾਹਿਬ ਹੈ ਜੀ, ਇਹ ਵੀ ਇਤਿਹਾਸਕ ਗੁਰੂ ਘਰ ਹੈ ਜੀ। ਤੇ ਇੱਥੋਂ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਬਾਈ ਜੀ, ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਹੈਗਾ। ਠੀਕ ਹੈ ਜੀ, ਆਹ ਦੇਖੋ, ਇਹ ਤੁਸੀਂ ਸਾਰਾ ਇਤਿਹਾਸ ਬਾਈ ਜੀ ਪੜ੍ਹ ਸਕਦੇ ਹੋ। ਤੇ ਪਿੰਡ ਦੇ ਵਿੱਚ ਬਹੁਤ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ, ਬਹੁਤ ਇਤਿਹਾਸਕ ਗੁਰਦੁਆਰਾ ਸਾਹਿਬ ਤੇ ਪਿੰਡ ਵੈਸੇ ਵੀ ਬਹੁਤ ਸੋਹਣਾ ਹੈਗਾ। ਤੇ ਬਾਕੀ ਤੁਹਾਨੂੰ ਹੋਰ ਪਿੰਡ ਦੀਆਂ ਚੀਜ਼ਾਂ ਤੋਂ ਜਾਣੂ ਕਰਵਾਉਣੇ ਆ। ਤੁਸੀਂ ਬਾਹਰਲਾ ਪਾਸਾ ਦੇਖ ਲਓ ਇਸ ਪਿੰਡ ਦਾ। ਠੀਕ ਹੈ ਜੀ, ਤੇ ਬਣੇ ਰਹੋ ਜੀ ਤੇ ਦੇਖਿਓ ਜਰੂਰ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਇਸ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਲੈ ਕੇ ਆ ਗਏ। ਤੇ ਜੇ ਪਿੰਡ ਨੇ ਸਭ ਤੋਂ ਵੱਧ ਤਰੱਕੀ ਕਰਨੀ ਹੈ ਤਾਂ ਉੱਥੇ ਵਧੀਆ ਸਕੂਲ ਹੋਣਾ ਜ਼ਰੂਰੀ ਹੈ। ਜੇ ਵਧੀਆ ਸਕੂਲ ਹੋਊਗਾ ਤਾਂ ਬੱਚੇ ਪੜ੍ਹਨਗੇ, ਲਿਖਣਗੇ ਤੇ ਵੱਡੇ ਵੱਡੇ ਅਫਸਰ ਬਣਨਗੇ, ਤਾਂ ਕਰਕੇ ਉਹਨਾਂ ਦਾ ਫਿਊਚਰ ਸੌਖਾ ਹੋ ਸਕਦਾ ਹੈ। ਹੋਰ ਜੇ ਆਪਾਂ ਫ੍ਰੀ ਦੀਆਂ ਚੀਜ਼ਾਂ ਤੇ ਆਸ ਰੱਖ ਲਈਏ ਤਾਂ ਬੰਦਾ ਸੌਖਾ ਕਦੇ ਨਹੀਂ ਹੋ ਸਕਦਾ। ਇਹ ਇਸ ਪਿੰਡ ਦਾ ਸਰਕਾਰੀ ਸਕੂਲ ਹੈ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਚੱਕ ਫਤਿਹ ਸਿੰਘ ਵਾਲਾ ਪਿੰਡ। ਆਪਾਂ ਪਿੰਡ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਤੇ ਅੱਜ ਹੁਣ ਆਪਾਂ ਤੁਹਾਨੂੰ ਅੰਦਰੋਂ ਵੀ ਇਸ ਪਿੰਡ ਦੇ ਸਕੂਲ ਦੀ ਝਲਕ ਦਿਖਾ ਦਈਏ। ਸਕੂਲ ਤਾਂ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਵੀ ਸਕੂਲ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਠੀਕ ਹੈ ਜੀ, ਆ ਜਾਓ ਤੁਸੀਂ ਮੇਰੇ ਮਗਰ ਮਗਰ ਆ ਜਾਓ। ਤੇ ਇੱਥੇ ਤੁਸੀਂ ਪਹਿਲਾਂ ਤਾਂ ਆਹ ਦੇਖ ਲਓ, ਵਧੀਆ ਸਕੂਲ ਤਿਆਰ ਹੋਇਆ, ਰੰਗ ਵੀ ਬਹੁਤ ਸੋਹਣਾ ਕੀਤਾ ਹੋਇਆ ਹੈਗਾ, ਵੱਖਰਾ ਜਿਹਾ ਰੰਗ ਆ ਤੇ ਪੇਂਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਆ। ਠੀਕ ਹੈ ਜੀ, ਜਾਣਕਾਰੀ ਦਿੱਤੀ ਗਈ ਹੈ ਬੱਚਿਆਂ ਨੂੰ, ਇਤਿਹਾਸ ਨਾਲ ਵੀ ਜੋੜਿਆ ਜਾਂਦਾ ਹੈ। ਤੇ ਬਾਕੀ ਆ ਸਾਰਾ ਹਿੰਦੀ ਪੰਜਾਬੀ ਦੇ ਵਿੱਚ ਵੀ ਲਿਖਿਆ ਹੋਇਆ, ਹਿੰਦੀ ਦੀ ਵੀ ਜਾਣਕਾਰੀ ਮਿਲਦੀ ਹੈ। ਸਕੂਲ ਵੈਸੇ ਪੰਜਾਬ ਦਾ, ਪਰ ਹਿੰਦੀ ਵੀ ਇੱਥੇ ਸਿਖਾਈ ਜਾਂਦੀ ਹੈ। ਤੇ ਆਹ ਤੁਸੀਂ ਇੱਧਰ ਦੇਖ ਲਓ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਅੱਜ ਹੁਣ ਆਪਾਂ ਤੁਹਾਨੂੰ ਇੱਥੇ ਦਿਖਾ ਦੇਣਾ ਜਿਹੜੀ ਆਹ ਇਹ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਇਹ ਕਲਪਨਾ ਚਾਵਲਾ ਐਜੂਕੇਸ਼ਨਲ ਪਾਰਕ। ਠੀਕ ਹੈ ਜੀ, ਇਹ ਜਿਹੜੇ ਆਪਣੇ ਸੀਗੇ ਮੰਗਲ, ਜਿਹੜੇ ਗ੍ਰਹਿ ਹੁੰਦੇ ਨੇ ਆਪਣੇ, ਸੂਰਜ ਆ, ਜਿਹੜੇ ਆਪਣੇ ਗ੍ਰਹਿ ਨੇ, ਉਹਨਾਂ ਦੀ ਜਾਣਕਾਰੀ ਦਿੱਤੀ ਹੋਈ ਹੈ। ਤੇ ਇਹਦੀ ਵੀ ਜਾਣਕਾਰੀ ਆ ਤੁਸੀਂ ਦੇਖ ਲਓ, ਵਿਟਾਮਿਨ ਦੀ ਕਮੀ ਨਾਲੋਂ ਇਹ ਰੋਗਾਂ ਬਾਰੇ ਜੀ ਸਾਰੀ ਜਾਣਕਾਰੀ ਹੈ। ਗਲੋਬ ਇਹ ਮਾੜਾ ਜਿਹੀ ਇਹਦੀ ਪੇਂਟਿੰਗ ਫਿੱਟ ਗਈ। ਤੇ ਆਹ ਨਿਊਟਨ ਡਿਸਕ, ਵਧੀਆ ਵਧੀਆ ਬੱਚਿਆਂ ਨੂੰ ਬਹੁਤ ਬਹੁਤ ਸੋਹਣੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ।
ਤੇ ਆਜੋ ਤੁਹਾਨੂੰ ਹੋਰ ਦਿਖਾ ਦਿੰਦੇ ਸਕੂਲ। ਤੇ ਸਕੂਲ ਉਧਰਲੇ ਪਾਸੇ ਵੀ ਬਹੁਤ ਵਧੀਆ ਬਣਿਆ ਹੋਇਆ। ਪਹਿਲਾਂ ਤੁਸੀਂ ਇੱਧਰੋਂ ਚੈੱਕ ਕਰ ਲਓ, ਆਹ ਸਾਰਾ ਕੰਪਿਊਟਰ ਬਾਰੇ ਸਾਰੀ ਵਧੀਆ ਜਾਣਕਾਰੀ ਹੈ ਸਾਰੀ। ਸਕੂਲ ਵੈਸੇ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਹਾਂਜੀ, ਪਹਿਲਾਂ ਆਪਾਂ ਤੁਹਾਨੂੰ ਇਸ ਪਿੰਡ ਦਾ ਸੀਨੀਅਰ ਸੈਕੰਡਰੀ ਸਕੂਲ ਦਿਖਾਤਾ ਤੇ ਇਹ ਪ੍ਰਾਇਮਰੀ ਸਕੂਲ ਆ ਛੋਟੇ ਬੱਚਿਆਂ ਵਾਲਾ। ਤੇ ਆਹ ਦੇਖ ਲਓ ਤੁਸੀਂ, ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ। ਇਸ ਪਿੰਡ ਦੀ ਤੁਹਾਨੂੰ ਸਾਰੀ ਜਾਣਕਾਰੀ ਮਿਲੂ ਬਾਈ ਜੀ। ਬਣੇ ਰਹੋ ਵੀਡੀਓ ਨਾਲ, ਪਿੰਡ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਇਸ ਪਿੰਡ ਦੇ ਖੇਡ ਗਰਾਊਂਡ ਦੇ ਵਿੱਚ। ਤੇ ਖੇਡ ਗਰਾਊਂਡ ਤੁਸੀਂ ਦੇਖ ਲਓ, ਠੀਕ ਹੈ ਜੀ। ਇੱਧਰ ਵੈਸੇ ਵਿੱਚ ਮੈਸਾਂ ਵੀ ਫਿਰਦੀਆਂ ਨੇ, ਤਾਂ ਬਾਈ ਊਂ ਕੋਈ ਚਾਰੀ ਜਾਂਦਾ, ਚੱਲ ਕੋਈ ਗੱਲ ਨਹੀਂ। ਤੇ ਇੱਧਰ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈਗਾ। ਇੱਥੇ ਜਦੋਂ ਹੁੰਦੇ ਆ ਤਾਂ ਠੀਕ ਹੈ, ਸਟੇਜ ਤਿਆਰ ਹੋ ਜਾਂਦਾ ਜੀ। ਤੇ ਇੱਧਰ ਆ ਗਿਆ ਜੀ ਗਰਾਊਂਡ, ਪਿੱਚ ਬਣੀ ਹੋਈ ਆ, ਕ੍ਰਿਕਟ ਮੁੰਡੇ ਖੇਡਦੇ ਨੇ। ਤੇ ਆਹ ਆਲਾ ਦੁਆਲਾ ਦੇਖ ਲਓ ਪਹਿਲਾਂ ਗਰਾਊਂਡ ਦਾ, ਠੀਕ ਹੈ ਜੀ। ਤੇ ਬਹੁਤ ਖੁੱਲਾ ਡੁੱਲਾ ਮਤਲਬ ਹੋਊਗਾ ਕਿੱਲੇ 2 ਕਿੱਲਿਆਂ ਦੇ ਵਿੱਚ। ਤੇ ਪਿੰਡ ਜਿੱਥੋਂ ਕੁ ਤੱਕ ਹੈਗਾ ਜੀ, ਪਿੰਡ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਪਿੰਡ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਹੈਗੀਆਂ ਨੇ। ਤੇ ਬਾਕੀ ਕੁਛ ਕੁ ਚੀਜ਼ਾਂ ਜੇ ਜਿਵੇਂ ਮਿਲਿਆ ਮੌਕਾ ਤਾਂ ਆਪਾਂ ਦਿਖਾਵਾਂਗੇ ਜ਼ਰੂਰ, ਵੀ ਜੋ ਜੋ ਚੀਜ਼ਾਂ ਦੀ ਆਪਾਂ ਨੂੰ ਆਈਆਂ, ਜੋ ਕਮੈਂਟਾਂ ਦੇ ਵਿੱਚ ਦੱਸਿਆ ਆਪਾਂ ਨੂੰ, ਕਮੈਂਟ ਵੀ ਜ਼ਰੂਰ ਕਰ ਦਿਓ, ਠੀਕ ਹੈ ਜੀ। ਇਹ ਇਸ ਪਿੰਡ ਦਾ ਜੀ ਖੇਡ ਗਰਾਊਂਡ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਇਸ ਪਿੰਡ ਦੇ ਵਿੱਚ ਨਾ ਪਾਰਕ ਦੇ ਵਿੱਚ ਲੈ ਕੇ ਆ ਗਏ ਸ਼ਹੀਦ ਭਾਈ ਫਤਿਹ ਸਿੰਘ ਜੀ। ਇਹਨਾਂ ਦਾ ਪਹਿਲਾਂ ਤੁਹਾਨੂੰ ਆਪਾਂ ਇਤਿਹਾਸ ਦੱਸ ਦਈਏ ਵੀ ਸੰਨ 1706 ਈਸਵੀ ਦੇਸੀ ਮਹੀਨਾ 18 ਜੇਠ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਜੀ ਸਮੇਤ ਭਾਈ ਫਤਿਹ ਸਿੰਘ ਜੀ ਅਤੇ ਭਾਈ ਰਾਮ ਸਿੰਘ ਜੀ ਦੇ ਸੱਦੇ ਤੇ ਉਹਨਾਂ ਦੁਆਰਾ ਬਣਾਈ ਕਾਨਿਆਂ ਤੇ ਪੰਨੀ ਸਰਕੜੇ ਨਾਲ ਤਿਆਰ ਕਾਠ ਬੰਗਲੇ ਇਸ ਨਗਰ ਵਿੱਚ ਇੱਕ ਹਫ਼ਤਾ ਠਹਿਰੇ। ਠੀਕ ਹੈ ਜੀ। ਸਿੱਖ ਕੌਮ ਦੇ ਮਹਾਨ ਜਰਨੈਲ ਅਤੇ ਸਿੱਖ ਰਾਜ ਦੇ ਪਹਿਲੇ ਹਾਕਮ ਸਮਾਣੇ ਦੇ ਫੌਜਦਾਰ ਭਾਈ ਫਤਿਹ ਸਿੰਘ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਪੰਜ ਜਰਨੈਲਾਂ ਵਿੱਚੋਂ ਸਭ ਤੋਂ ਦਲੇਰ ਅਤੇ ਚੰਗੇ ਘੋੜਸਵਾਰ ਸਨ। 12 ਮਈ 1710 ਈਸਵੀ ਨੂੰ ਸਰਹੰਦ ਕੋਲ ਚੱਪੜਚਿੜੀ ਦੇ ਅਸਥਾਨ ਤੇ ਮੁਗਲਾਂ ਨਾਲ ਲੜਾਈ ਸਮੇਂ ਭਾਈ ਫਤਿਹ ਸਿੰਘ ਜੀ ਨੇ ਜ਼ਾਲਮ ਵਜੀਦ ਖਾਨ ਦਾ ਸਿਰ ਵੱਢ ਦਿੱਤਾ। 14 ਮਈ 1710 ਈਸਵੀ ਨੂੰ ਸਰਹੰਦ ਦੇ ਸਿੱਖ ਰਾਜ ਦਾ ਝੰਡਾ ਗੱਡ ਦਿੱਤਾ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ। ਅੰਤ ਵਿੱਚ ਮੁਗਲ ਸੈਨਾ ਨੇ ਭਾਈ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਥੀਆਂ ਨੂੰ, ਜਿਨ੍ਹਾਂ ਵਿੱਚ ਭਾਈ ਫਤਿਹ ਸਿੰਘ ਜੀ ਵੀ ਸਨ, ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ ਅਤੇ ਬਾਅਦ ਵਿੱਚ ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਸ਼ਹੀਦ ਭਾਈ ਫਤਿਹ ਸਿੰਘ ਜੀ ਦੀ ਅੰਸ਼ ਵੰਸ਼ ਇਸ ਅੱਜ ਵੀ ਪਿੰਡ ਚੱਕ ਫਤਿਹ ਸਿੰਘ ਵਿਖੇ ਰਹਿ ਰਹੀ ਹੈ। ਠੀਕ ਹੈ ਜੀ। ਤੇ ਇਹ ਉਹਨਾਂ ਦੀ ਯਾਦਗਾਰੀ ਸਟੈਚੂ ਬਣਿਆ ਹੋਇਆ ਹੈਗਾ ਸ਼ਹੀਦ ਭਾਈ ਫਤਿਹ ਸਿੰਘ ਜੀ, ਇਹਨਾਂ ਦੇ ਨਾਮ ਤੋਂ ਹੀ ਪਿੰਡ ਦਾ ਨਾਮ ਪਿਆ ਗਾ। ਬਹੁਤ ਇਤਿਹਾਸਕ ਪਿੰਡ ਹੈ, ਬਹੁਤ ਇਤਿਹਾਸਕ, ਬਹੁਤ ਸੋਹਣੀਆਂ ਸੋਹਣੀਆਂ ਇਸ ਪਿੰਡ ਦੇ ਵਿੱਚ ਤੁਹਾਨੂੰ ਤਸਵੀਰਾਂ ਆਪਾਂ ਪਿੰਡ ਤੋਂ ਜਾਣੂ ਕਰਵਾਈ ਦਿੱਤਾ ਹੈ। ਤੇ ਪਾਰਕ ਦੀ ਜਿੱਥੋਂ ਆਪਾਂ ਗੱਲ ਕਰੀਏ ਬਾਈ ਜੀ, ਪਾਰਕ ਵੀ ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਤੁਸੀਂ ਪਹਿਲਾਂ ਪਾਰਕ ਦੇਖ ਲਓ, ਸਾਫ਼ ਸਫਾਈ, ਝੂਲੇ ਤੇ ਬਹੁਤ ਵਧੀਆ ਤਰੀਕੇ ਨਾਲ ਪਾਰਕ ਤਿਆਰ ਹੋਇਆ ਗਾ।
ਇਸ ਪਿੰਡ ਦੀ ਜੀ ਇਹੀ ਖਾਸ ਗੱਲ ਆ ਹਨਾ, ਇਹੀ ਖਾਸ ਆ ਵੀ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ। ਤੇ ਉਮੀਦ ਕਰਦੇ ਹਾਂ ਬਾਈ ਜੀ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਅੱਗੇ ਹੋਰ ਵੀ ਇਹੋ ਜਿਹੇ ਇਤਿਹਾਸਕ ਪਿੰਡਾਂ ਦੇ ਵਿੱਚ ਜਾਵਾਂਗੇ ਤਾਂ ਕਿ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਜੇ ਤੇ ਤੁਸੀਂ ਵੀਡੀਓ ਸੌਖੀ ਦੇਖ ਸਕੋ। ਤਾਂ ਬਣੇ ਰਹੋ ਬਾਈ, ਚੈਨਲ ਸਬਸਕ੍ਰਾਈਬ ਕਰ ਲਿਓ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।